ਸਿੰਘਾਂ ਦੇ ਵੱਡੇ ਵੱਡੇ ਸ਼ਸਤਰ, ਜਿਨ੍ਹਾਂ ਨੂੰ ਬਣਾਉਣ ਦੀ ਸੇਵਾ ਸਿਕਲੀਗਰ ਸਿੱਖਾਂ ਦੇ ਹਿੱਸੇ ਆਈ ਸੀ।
ਜਦੋਂ ਨੋਕ ਰੱਖ ਕੇ ਸ੍ਰੀ ਸਾਹਿਬ ਦੀ ਉਹਨੂੰ ਪੈਰ ਨਾਲ ਅਤੇ ਹੱਥ ਨਾਲ ਉਹਨੂੰ ਸ਼ਿੰਗਾਰਿਆ ਜਾ ਰਿਹਾ ਸੀ ਤੇ ਉਸ ਟਾਈਮ ਆਪਣੇ ਜਿਹੜੇ ਸਿੱਖ ਭਾਈਚਾਰੇ ਦੇ ਲੋਕ ਸੀ, ਉਹਨਾਂ ਨੇ ਸਾਡੇ ਭਾਈਚਾਰੇ ਨੂੰ ਕੁਝ ਸਮੇਂ ਲਈ ਬੰਦੀ ਬਣਾਇਆ ਗਿਆ ਸੀ। ਜਦ ਸ੍ਰੀ ਸਾਹਿਬ ਚੱਕੀ, ਉਹਨਾਂ ਦੇ ਵਿੱਚ ਸ਼ਕਲ ਦਿਖੀ ਸੀ ਤੇ ਸ਼ਕਲ ਨੂੰ ਚਮਕਾਉਣ ਵਾਲੇ ਨਾਂ ਤੋਂ ਫਿਰ ਸਿਕਲੀਗਰਾਂ ਦਾ ਖਿਤਾਬ ਸਾਡੇ ਕੋਲੇ ਆਇਆ ਤੇ ਗੁਰੂ ਗੋਬਿੰਦ ਸਿੰਘ ਨੇ ਇਹਨੂੰ ਪੱਕਾ ਕਰਤਾ ਸੀ। ਜਦੋਂ ਜੰਮੂ ਦੀਆਂ ਪਹਾੜਾਂ ਤੇ ਲੜਾਈ ਲੱਗੀ ਸੀ ਤਾਂ ਉਦੋਂ ਸਿਕਲੀਗਰ ਭਾਈਚਾਰੇ ਨੇ ਚਮੜੇ ਦੀ ਤੋਪ ਬਣਾਈ ਸੀ ਤੇ ਉਹਨਾਂ ਨੇ ਕਿਹਾ ਜੀ, ਇੱਕ ਗੁਰੂ ਕੇ ਸਿੱਖ ਨੇ ਜਿਨ੍ਹਾਂ ਨੂੰ ਸਿਕਲੀਗਰ ਕਹਿੰਦੇ ਨੇ, ਉਹ 1.25 ਲੱਖ ਨਾਲ ਲੜਨ ਵਾਲਾ ਹਥਿਆਰ ਬਣਾਉਂਦਾ। ਤੇ ਜਿੱਥੇ ਜਿੱਥੇ ਸਾਡੇ ਕਬੀਲੇ ਸੀ, ਉਹਨਾਂ ਨੂੰ ਟਾਰਗੇਟ ਕੀਤਾ ਗਿਆ। ਉਹਨਾਂ ਤੋਂ ਆਉਣ ਤੋਂ ਪਹਿਲਾਂ ਤੇ ਬਹੁਤ ਜ਼ਿਆਦਾ ਜ਼ੁਲਮ ਕੀਤੇ ਗਏ। ਜੇ ਅਸੀਂ ਕਿਰਪਾਨ ਤਾਂ ਦੂਰ ਦੀ ਗੱਲ ਸੀ, ਜਦੋਂ ਲੋਹਾ ਵੀ ਚੱਕਦੇ ਸੀ ਨਾ, ਉਸੇ ਟਾਈਮ ਹੀ ਸਾਨੂੰ ਸਲਾਖਾਂ ਦੇ ਵਿੱਚ ਸਿੱਟਿਆ ਜਾਂਦਾ ਸੀ। SGPC March ਦੇ ਨੇੜੇ 14.5 ਕਰੋੜ ਰੁਪਈਆ ਸਿਕਲੀਗਰ ਭਾਈਚਾਰੇ ਦਾ ਫੰਡ ਕੱਢਦੀ ਆ, ਪਰ ਸਾਡੇ ਹਿੱਸੇ ਫੰਡ ਤਾਂ ਦੂਰ ਦੀ ਗੱਲ, ਉਹ ਆਪਣੇ ਸਕੂਲਾਂ ਕਾਲਜਾਂ 'ਚ ਸਾਨੂੰ ਪੜ੍ਹਾ ਤੱਕ ਨਹੀਂ ਸਕਦੇ। ਸਾਨੂੰ ਸਾਡੇ ਕਿੱਤੇ ਦਾ ਕੰਮ ਖੋਲ੍ਹ ਕੇ ਦੇਣ, ਉਹੀ ਹਥਿਆਰ ਦੁਬਾਰਾ ਬਣਨ ਲੱਗ ਜਾਣਗੇ, 1.25 ਲੱਖ ਨਾਲ ਲੜਨ ਲੱਗ। ਜਦੋਂ ਅਰਦਾਸ ਕੀਤੀ ਜਾਂਦੀ ਹੈ, ਅਰਦਾਸ ਕਰਨ ਤੋਂ ਬਾਅਦ ਗੁਰੂ ਸਾਹਿਬ ਤੋਂ ਇੱਕ ਨਹੀਂ ਦੋ ਚੀਜ਼ਾਂ ਮੰਗੀਆਂ ਜਾਂਦੀਆਂ। ਕਹਿੰਦੇ ਜੀ ਗੁਰੂ ਸਾਹਿਬ, ਇੱਕ ਸਾਨੂੰ ਸਿੱਖੀ ਦੇ ਦਿਓ, ਇੱਕ ਸਾਨੂੰ ਸੇਵਾ ਦੇ ਦਿਓ। ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਵੀ ਲੋਕਾਂ ਨੂੰ ਇਸ ਚੀਜ਼ ਦੇ ਵਿੱਚ ਅਕਲ ਆਉਣ। ਜੇ ਸਾਹਿਬਜ਼ਾਦੇ ਤੇ ਪੰਥ ਆਪਣੇ ਲਈ ਕੁਰਬਾਨੀ ਦੇ ਕੇ ਗਿਆ, ਅਸੀਂ ਕੇਸ ਨਹੀਂ ਰੱਖ ਸਕਦੇ।
ਬਾਣੀ ਦਾ ਫਰਮਾਨ ਹੈ, ਸ਼ਸਤਰ ਕੇ ਅਧੀਨ ਹੈ ਰਾਜ, ਰਾਜ ਬਿਨਾ ਨਾ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਸ਼ਸਤਰਾਂ ਦੀ ਕਰਦੇ ਹਾਂ ਤਾਂ ਫਿਰ ਸਿੰਘਾਂ ਦੇ ਵੱਡੇ ਵੱਡੇ ਸ਼ਸਤਰ, ਜਿਨ੍ਹਾਂ ਨੂੰ ਬਣਾਉਣ ਦੀ ਸੇਵਾ ਸਿਕਲੀਗਰ ਸਿੱਖਾਂ ਦੇ ਹਿੱਸੇ ਆਈ ਸੀ। ਅੱਜ ਇਸ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਜਿੱਥੇ ਬਹੁਤ ਪ੍ਰਕਾਰ ਦੇ ਲੰਗਰ ਦੇਖਦੇ ਹੋ, ਉੱਥੇ ਐਸਾ ਲੰਗਰ ਵੀ ਲੱਗਿਆ ਜੋ ਕਿ ਸਿੰਘਾਂ ਦੇ ਸ਼ਸਤਰਾਂ ਨੂੰ ਤੇਜ਼ ਕਰਨ ਦਾ ਲੰਗਰ ਹੈ ਜਿਹੜਾ ਉਹ ਲੱਗਾ ਹੋਇਆ। ਵੀਰ ਸਾਡੇ ਨਾਲ ਮੌਜੂਦ ਹੈ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਬੜਾ ਸੋਹਣਾ ਇਹਨਾਂ ਨੂੰ ਜਿਹੜਾ ਕਿ ਇੱਕ ਸਿਕਲੀਗਰ ਜਿਹੜਾ ਨਾਮ ਸੀ ਉਹ ਦਿੱਤਾ ਸੀ ਇਹਨਾਂ ਦੇ ਕਿੱਤੇ ਨੂੰ ਦੇਖਦਿਆਂ ਹੋਇਆਂ, ਤਾਂ ਅੱਜ ਵੀ ਉਹ ਕਿੱਤੇ ਦੇ ਵਿੱਚ ਬਰਕਰਾਰ ਨੇ। ਅੱਜ ਵੀ ਆਪਣੇ ਉਸ ਕਿੱਤੇ ਦੇ ਵਿੱਚ ਇਹ ਸ਼ਸਤਰ ਬਣਾਉਣ ਦਾ ਕੰਮ ਕਰਦੇ ਨੇ। ਸਮੇਂ ਦੇ ਅਨੁਸਾਰ ਥੋੜਾ ਇਹਨਾਂ ਤੇ ਪਾਬੰਦੀ ਲਾ ਦਿੱਤੀ ਗਈ ਕਿਉਂਕਿ ਸ਼ਸਤਰ ਜਿਹੜਾ ਉਹ ਬਣਾਉਣ ਨਹੀਂ ਦਿੱਤੇ ਜਾ ਰਹੇ, ਪਰ ਫਿਰ ਵੀ ਅੱਜ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਆ ਕੇ ਸ਼ਸਤਰਾਂ ਨੂੰ ਤਿੱਖੇ ਕਰਨ ਦੀ ਸੇਵਾ ਕਰ ਰਹੇ ਨੇ। ਗੱਲਬਾਤ ਵੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਅੱਜ ਸਾਨੂੰ ਵੈਸੇ ਖੁਸ਼ੀ ਵੀ ਬਹੁਤ ਹੋ ਰਹੀ ਆ।
ਜੀ।
ਅੱਜ ਜਿਹੜੇ ਪਹਿਲਾਂ ਗੁਰੂ ਸਾਹਿਬ ਦੇ ਹੁੰਦੇ ਜਿਹੜੇ ਸ਼ਸਤਰਾਂ ਨੂੰ ਅਸੀਂ ਰਿਪੇਅਰ ਕਰਦੇ ਸੀ, ਸਰਵਿਸ ਕਰਦੇ ਸੀ, ਅੱਜ ਮੌਕਾ ਮਿਲਿਆ।
ਨਾਮ ਕੀ ਵੀਰ ਜੀ ਤੁਹਾਡਾ?
ਮੇਰਾ ਨਾਮ ਮਿੱਠਨ ਸਿੰਘ, ਮੇਰਾ ਨਾਮ ਮਿੱਠਨ ਸਿੰਘ ਆ। ਇਹ ਸਭਾ ਵੱਲੋਂ ਲਾਇਆ ਗਿਆ, ਸਿੱਖ ਸਿਕਲੀਗਰ ਸਿੰਘ ਸਭਾ ਪੰਜਾਬ ਵੱਲੋਂ।
ਜੀ।
ਤੇ ਜਿਹੜਾ ਇਹ ਲਾਉਣ ਦਾ ਮਕਸਦ ਕੀ ਸੀ, ਸਾਨੂੰ ਛੇਵੇਂ ਗੁਰੂ ਪਾਤਸ਼ਾਹੀਆਂ ਨੇ ਸਾਨੂੰ ਖਿਤਾਬ ਦਿੱਤਾ ਸੀ, ਸਾਨੂੰ ਕਿੱਤਾ ਦਿੱਤਾ ਸੀ, ਸਾਨੂੰ ਕੰਮ ਦਿੱਤਾ ਸੀ।
ਜੀ। ਹਾਂ।
ਉਹਦੇ ਵਿਸ਼ੇ ਦੇ ਵਿੱਚ ਅੱਜ ਸ਼ਹੀਦੀ ਦਿਹਾੜੇ ਦੇ ਸਮਰਥਨ ਨੂੰ ਅਸੀਂ ਸ਼ਸਤਰਾਂ ਦੀ ਸੇਵਾ ਕਰਨ ਆਏ ਹਾਂ।
ਜੀ।
ਤੇ ਜਿਵੇਂ ਆਪਾਂ ਪਿਛਲੇ ਸਮੇਂ ਦੇਖਦੇ ਸੀ, ਜਦੋਂ ਮੁਸਲਮਾਨ ਭਾਈਚਾਰਾ ਸੀ, ਉਹ ਲੋਹਾਰ ਭਾਈਚਾਰਾ ਕੱਚੇ ਸ਼ਸਤਰ ਬਣਾ ਕੇ ਦਿੰਦਾ ਸੀ, ਜਿਹਦੇ ਨਾਲ ਆਪਣੇ ਸਿੱਖ ਜਥੇਬੰਦੀਆਂ ਨੂੰ ਬਹੁਤ ਜ਼ਿਆਦਾ ਹਰਜਾਨਾ ਭਰਨਾ ਪੈਂਦਾ ਸੀ, ਨੁਕਸਾਨ ਹੁੰਦਾ ਸੀ।
ਜੀ। ਜੀ।
ਤੇ ਫਿਰ ਗੁਰੂ ਸਾਹਿਬ ਜੀ ਨੇ, ਛੇਵੇਂ ਗੁਰੂ ਪਾਤਸ਼ਾਹੀਆਂ ਨੇ, ਉਹਨਾਂ ਨੇ ਪੰਜ ਪੰਜ ਬੰਦਿਆਂ ਦੇ ਜਥੇ ਭੇਜੇ ਅਲੱਗ-ਅਲੱਗ ਜਗ੍ਹਾ, ਜਿਹਦੇ ਵਿੱਚੋਂ ਸਿਕਲੀਗਰ ਭਾਈਚਾਰੇ ਨੂੰ ਮਾਲਵੜੀ ਰਾਜਸਥਾਨ ਤੋਂ ਸੱਦਿਆ ਗਿਆ।
ਹਾਂ। ਹਾਂ।
ਤੇ ਉਹ ਤੋਂ ਬਾਅਦ ਜਦੋਂ ਸੱਦਣ ਤੋਂ ਬਾਅਦ ਸ਼ਸਤਰਾਂ 'ਚ ਬਿਠਾਏ ਗਏ। ਹੁਣ ਉਸ ਸਮੇਂ ਦੇ ਵਿੱਚ ਮਸ਼ੀਨਰੀ ਦੌਰ ਘੱਟ ਸੀ, ਹੱਥਾਂ ਤੇ ਪੈਰਾਂ ਨਾਲ ਜ਼ਿਆਦਾ ਇਸਤੇਮਾਲ ਕਰਿਆ ਜਾਂਦਾ ਸੀ।
ਜੀ। ਓਕੇ।
ਜਦੋਂ ਨੋਕ ਰੱਖ ਕੇ ਸ੍ਰੀ ਸਾਹਿਬ ਦੀ, ਉਹਨੂੰ ਪੈਰ ਨਾਲ ਅਤੇ ਹੱਥ ਨਾਲ ਉਹਨੂੰ ਸ਼ਿੰਗਾਰਿਆ ਜਾ ਰਿਹਾ ਸੀ, ਤੇ ਉਸ ਟਾਈਮ ਆਪਣੇ ਜਿਹੜੇ ਸਿੱਖ ਭਾਈਚਾਰੇ ਦੇ ਲੋਕ ਸੀ, ਉਹਨਾਂ ਨੇ ਸਾਡੇ ਭਾਈਚਾਰੇ ਨੂੰ ਕੁਝ ਸਮੇਂ ਲਈ ਬੰਦੀ ਬਣਾਇਆ ਗਿਆ ਸੀ।
ਜੀ। ਜੀ।
ਤੇ ਗੁਰੂ ਸਾਹਿਬ ਕਹਿੰਦੇ ਜੀ, ਕਿੰਨਾ ਕੁ ਸ਼ਸਤਰ ਤਿਆਰ ਹੋ ਗਿਆ? ਕਹਿੰਦੇ ਜੀ, ਉਹ ਸ਼ਸਤਰ ਥੋੜ੍ਹੇ, ਉਹ ਤਾਂ ਪੈਰਾਂ 'ਚ ਲੈ ਕੇ ਪਤਾ ਨਹੀਂ ਕੀ ਕੁਛ ਕਰਦੇ ਸੀ।
ਹਾਂ।
ਤੇ ਫਿਰ ਗੁਰੂ ਸਾਹਿਬ ਆਪ ਆਏ ਉੱਥੇ, ਆ ਕੇ ਉਹਨਾਂ ਨੇ ਜਦ ਸ੍ਰੀ ਸਾਹਿਬ ਚੱਕੀ, ਉਹਨਾਂ ਦੇ ਵਿੱਚ ਸ਼ਕਲ ਦਿਖੀ ਸੀ।
ਹਾਂ। ਜੀ। ਜੀ।
ਤੇ ਸ਼ਕਲ ਨੂੰ ਚਮਕਾਉਣ ਵਾਲੇ ਨਾਂ ਤੋਂ ਫਿਰ ਸਿਕਲੀਗਰਾਂ ਦਾ ਖਿਤਾਬ ਸਾਡੇ ਕੋਲੇ ਆਇਆ।
ਬਿਲਕੁਲ।
ਤੇ ਗੁਰੂ ਗੋਬਿੰਦ ਸਿੰਘ ਨੇ ਇਹਨੂੰ ਪੱਕਾ ਕਰਤਾ ਸੀ।
ਜੀ।
ਤੇ ਫਿਰ ਉਹਨਾਂ ਨੇ ਸਾਡਾ ਇੱਕ ਹੋਰ ਉਹਨਾਂ ਨੇ ਮਿਸ਼ਨ ਦਿੱਤਾ ਸੀ ਵੀ ਜਦੋਂ ਸਾਡੇ ਰੋਕਿਆ ਗਿਆ ਸੀ, ਉਹਨਾਂ ਨੇ ਪਾਣੀ ਦੇ ਛਿੱਟੇ ਲੈ ਕੇ ਕਹਿਤਾ ਜੀ, ਇਹਨਾਂ ਦਾ ਮਨ ਵੀ ਪਵਿੱਤਰ ਤੇ ਪੈਰ ਵੀ ਪਵਿੱਤਰ, ਇਹਨਾਂ ਨੂੰ ਆਪਣਾ ਕੰਮ ਕਰਨ ਦਿਓ।
ਹਾਂ। ਕਿਆ ਬਾਤ ਹੈ।
ਉਹ ਤੋਂ ਬਾਅਦ ਗੁਰੂ ਸਾਹਿਬ ਦੇ ਦਿੱਤੇ ਹੋਏ ਬਚਨਾਂ ਦੇ ਨਾਲ ਐਦਾਂ ਤਾਂ ਜਦੋਂ ਜੰਮੂ ਦੀਆਂ ਪਹਾੜਾਂ ਤੇ ਲੜਾਈ ਲੱਗੀ ਸੀ, ਤਾਂ ਉਦੋਂ ਸਿਕਲੀਗਰ ਭਾਈਚਾਰੇ ਨੇ ਚਮੜੇ ਦੀ ਤੋਪ ਬਣਾਈ ਸੀ।
ਜੀ। ਜੀ।
ਬਹੁਤ ਇਦਾਂ ਦੇ ਕੰਮ ਹੋਏ ਨੇ, ਪਰ ਜਦੋਂ ਕੋਈ ਧੱਕਾ ਹੋ ਜਾਂਦਾ, ਉਦੋਂ ਫਿਰ ਚੰਗੇ ਤੇ ਚੰਗੇ ਰਾਜੇ ਢੇਰੀ ਹੋ ਜਾਂਦੇ ਆ, ਤੇ ਚੰਗੇ ਤੇ ਚੰਗੇ ਬਿਜ਼ਨਸਮੈਨ ਥੱਲੇ ਡਿੱਗ ਜਾਂਦੇ ਆ।
ਜੀ। ਬਿਲਕੁਲ।
ਅੰਗਰੇਜ਼ਾਂ ਦੇ ਸਮੇਂ ਸਾਡੇ ਬਹੁਤ ਵੱਡੀ ਮਾਰ ਪਈ ਸੀ।
ਜੀ।
ਅੰਗਰੇਜ਼ਾਂ ਨੇ ਇੰਡੀਆ ਤੇ ਭਾਰਤ ਦੇਸ਼ ਤੇ ਜਦੋਂ ਰਾਜ ਕਰਨਾ ਸੀ, ਤੇ ਉਹਨਾਂ ਨੂੰ ਪੁੱਛਿਆ ਗਿਆ ਵੀ ਇਦਾਂ ਦੀ ਕਿਹੜੀਆਂ ਤਾਕਤਾਂ ਨੇ ਜਿਹੜੀਆਂ ਆਪਾਂ ਉੱਥੇ ਜਾ ਕੇ ਜਿਨ੍ਹਾਂ ਨਾਲ ਆਪਾਂ ਨੂੰ ਸਾਹਮਣਾ ਕਰਨਾ ਪੈਣਾ।
ਹਾਂ। ਬਿਲਕੁਲ।
ਤੇ ਉਹਨਾਂ ਨੇ ਕਿਹਾ ਜੀ, ਇੱਕ ਗੁਰੂ ਕੇ ਸਿੱਖ ਨੇ ਜਿਨ੍ਹਾਂ ਨੂੰ ਸਿਕਲੀਗਰ ਕਹਿੰਦੇ ਨੇ, ਉਹ 1.25-1.25 ਲੱਖ ਨਾਲ ਲੜਨ ਵਾਲਾ ਹਥਿਆਰ ਬਣਾਉਂਦਾ।
ਜੀ। ਜੀ।
ਤੇ ਜਿੱਥੇ ਜਿੱਥੇ ਸਾਡੇ ਕਬੀਲੇ ਸੀ, ਉਹਨਾਂ ਨੂੰ ਟਾਰਗੇਟ ਕੀਤਾ ਗਿਆ ਉਹਨਾਂ ਤੋਂ ਆਉਣ ਤੋਂ ਪਹਿਲਾਂ, ਤੇ ਬਹੁਤ ਜ਼ਿਆਦਾ ਜ਼ੁਲਮ ਕੀਤੇ ਗਏ। ਕੁਛ ਮਰ ਗਏ, ਕੁਛ ਭੱਜ ਗਏ, ਕੁਛ ਲੁਕ ਗਏ।
ਤਾਂ ਲੜਾਈਆਂ ਚੱਲਦੀਆਂ ਰਹੀਆਂ। ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਲੋਕ ਤਾਂ ਤਰੱਕੀਆਂ ਕਰ ਗਏ, ਪਰ ਅਸੀਂ 10 ਸਾਲ ਬਾਅਦ ਆ ਕੇ ਅਨਪੜ੍ਹਤਾ ਦੇ ਵਿੱਚ ਰਹਿ ਗਏ। ਜਦੋਂ ਅਸੀਂ ਆਪਣਾ ਕੰਮ ਸ਼ੁਰੂ ਕਰਨ ਲੱਗੇ ਤਾਂ ਉਦੋਂ ਸਾਡੇ ਤੇ ਕਾਨੂੰਨ ਇਦਾਂ ਦੇ ਲਾਗੂ ਕਰਤੇ, ਜੇ ਅਸੀਂ ਕਿਰਪਾਨ ਤਾਂ ਦੂਰ ਦੀ ਗੱਲ ਸੀ, ਜਦੋਂ ਲੋਹਾ ਵੀ ਚੱਕਦੇ ਸੀ ਨਾ, ਉਸੇ ਟਾਈਮ ਹੀ ਸਾਨੂੰ ਸਲਾਖਾਂ ਦੇ ਵਿੱਚ ਸਿੱਟਿਆ ਜਾਂਦਾ ਸੀ।
ਜੀ, ਐਸੀ ਕੀ ਰੋਕ ਲਾਈ, ਕਿਹੜਾ ਕਾਨੂੰਨ ਜਿਹੜਾ ਹੁਣ ਬਣਾ ਦਿੱਤਾ ਗਿਆ ਕਿ ਜਿਹੜੀ ਪਦਵੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦਿੱਤੀ ਹੋਵੇ ਤਾਂ ਉਸ ਤੋਂ ਵਾਂਝੇ ਕੀਤਾ ਜਾ ਰਿਹਾ ਹੈ, ਉਹ ਸ਼ਸਤਰ ਬਣਾਉਣ ਦੀ ਸੇਵਾ ਜਿਹੜੀ ਉਹ ਖੋਹ ਲਈ ਜਾ ਰਹੀ ਹੈ?
ਉਹ ਪਤਾ ਭੈਣ ਜੀ, ਜਦੋਂ ਵੀ ਕੋਈ ਨਾ ਚੀਜ਼ ਨੂੰ ਕਹਿੰਦੇ ਆ ਨਾ ਵੀ ਲੋਪ ਕਰਨਾ ਹੋਵੇ, ਖਤਮ ਕਰਨਾ ਹੋਵੇ, ਉਹਨਾਂ ਦੀ ਪੜ੍ਹਾਈ, ਉਹਨਾਂ ਦੀ ਸੋਚ ਖਤਮ ਕਰ ਦਿਓ।
ਜੀ।
ਸਾਡੇ ਜਿਹੜੇ ਹਥਿਆਰ ਸੀ, ਬੜੇ ਫੇਮਸ ਸੀ, ਲੋਕਾਂ ਤੱਕ ਪਤਾ ਸੀ। ਜਿਵੇਂ ਇੱਕ ਢਾਲ ਬਣਾਈ ਗਈ ਸੀ, ਉਹਦੇ ਵਿੱਚ ਬਾਰੂਦ ਤੱਕ, ਗੋਲੀਆਂ ਤੱਕ ਨਹੀਂ ਲੰਘਦੀਆਂ ਸੀ। ਉੱਦਾਂ ਦੀਆਂ ਚੀਜ਼ਾਂ ਤਿਆਰ ਕਰੀਆਂ ਗਈਆਂ ਸੀ ਤੇ ਜਦੋਂ ਉਹ ਚੀਜ਼ ਤਿਆਰ ਕਰਨ ਦੇ ਨਾਲ ਜਿਹੜੇ ਲੋਕ ਸਾਡੇ ਨਾਲ ਲੱਗਦੇ ਸੀ, ਉਹਨਾਂ ਨੇ ਸਾਨੂੰ ਉੱਠਣ ਹੀ ਨਹੀਂ ਦਿੱਤਾ।
ਜੀ।
ਐਸਜੀਪੀਸੀ ਦੇ ਵਿੱਚ ਦੇਖਦੇ ਆ, ਹਰ ਸਾਲ 5 ਸਾਲ, 10 ਸਾਲ ਬਾਅਦ ਜਥੇਦਾਰ ਬਦਲਿਆ ਜਾਂਦਾ, ਪਰ ਜਥੇਦਾਰ ਤਾਂ ਜ਼ਰੂਰ ਬਦਲਿਆ ਜਾਂਦਾ, ਪਰ ਜਿਹੜੇ ਸਿੱਖ ਦੇ ਵਿੱਚ ਰੋਲ ਨਿਭਾਉਂਦੇ ਸੀ, ਉਹਨਾਂ ਨੂੰ ਚੱਕਣ ਦੇ ਲਈ ਕੋਈ ਉਪਰਾਲਾ ਨਹੀਂ ਕੀਤਾ ਜਾਂਦਾ, ਪਰ ਬਜਟ ਕਰੋੜਾਂ ਦੇ ਹਿਸਾਬ ਨਾਲ ਕੱਢਿਆ ਜਾਂਦਾ।
ਬਿਲਕੁਲ।
ਐਸਜੀਪੀਸੀ ਮਾਰਚ ਦੇ ਨੇੜੇ 14.5 ਕਰੋੜ ਰੁਪਈਆ ਸਿਕਲੀਗਰ ਭਾਈਚਾਰੇ ਦਾ ਫੰਡ ਕੱਢਦੀ ਆ, ਪਰ ਸਾਡੇ ਹਿੱਸੇ ਫੰਡ ਤਾਂ ਦੂਰ ਦੀ ਗੱਲ, ਉਹ ਆਪਣੇ ਸਕੂਲਾਂ ਕਾਲਜਾਂ 'ਚ ਸਾਨੂੰ ਪੜ੍ਹਾ ਤੱਕ ਨਹੀਂ ਸਕਦੇ।
ਜੀ।
ਐਦਾਂ ਦੇ ਸਾਡੇ ਨਾਲ ਇਦਾਂ ਦਾ ਵਿਤਕਰਾ ਕਰੀ ਜਾਂਦਾ ਮੈਮ।
ਇੱਥੇ ਵੀ ਵਿਤਕਰਾ ਕੀਤਾ ਜਾਂਦਾ?
ਤੇ ਭੈਣ ਜੀ, ਇੱਥੇ ਤੱਕ ਇਹਨਾਂ ਦੇ ਕੋਲੇ ਅਨੇਕਾਂ ਸਕੂਲ ਤੇ ਕਾਲਜ ਨੇ, ਉੱਥੇ ਚਪੜਾਸੀ ਤੱਕ ਦੀ ਨੌਕਰੀ ਨਹੀਂ ਆ ਸਾਡੇ ਕੋਲੇ। ਹਰੇਕ ਆਪਾਂ ਇਤਿਹਾਸਿਕ ਗੁਰਦੁਆਰਿਆਂ ਕੋਲੇ ਮਾਰਕੀਟਾਂ ਨੇ, ਸਾਨੂੰ ਸਾਡੇ ਕਿੱਤੇ ਦਾ ਕੰਮ ਖੋਲ੍ਹ ਕੇ ਦੇਣ, ਉਹੀ ਹਥਿਆਰ ਦੁਬਾਰਾ ਬਣਨ ਲੱਗ ਜਾਣਗੇ, ਸਵਾ ਸਵਾ ਲੱਖ ਨਾਲ ਲੜ ਲਾਂਗੇ। ਉਹੀ ਜਨੂੰਨ ਦੁਬਾਰਾ ਫੇਰ ਖੜ੍ਹ ਉੱਠਣਗੇ ਜਿਹੜੇ ਪਹਿਲਾਂ ਲੋਕਾਂ 'ਚ ਸੀ। ਜਿਹੜੀ ਚੀਜ਼ਾਂ ਨੂੰ ਸਿੱਖੀ ਨਾਲ ਜੋੜਨਾ, ਉਹ ਹੌਲੀ ਹੌਲੀ ਖਤਮ ਕੀਤੀ ਜਾ ਰਹੀ ਹੈ।
ਇਹਨਾਂ ਚੀਜ਼ਾਂ ਤੋਂ ਤੁਹਾਨੂੰ ਬੇਸ਼ੱਕ ਵੰਚਿਤ ਕੀਤਾ ਜਾ ਰਿਹਾ, ਪਰ ਫਰਜ਼ ਤੁਹਾਡਾ ਉਹੀ ਤੁਸੀਂ ਨਿਭਾ ਰਹੇ ਹੋ। ਅੱਜ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਕੀ ਮੈਸੇਜ ਲੈ ਕੇ ਇਹ ਜਿਹੜਾ ਕਿ ਕੰਮ ਸ਼ੁਰੂ ਕੀਤਾ, ਸੇਵਾ ਸ਼ੁਰੂ ਕੀਤੀ?
ਅਸੀਂ ਉਹਨਾਂ ਨੂੰ ਦਿਖਾਉਣ ਲਈ ਅੱਜ ਆਏ ਹਾਂ ਵੀ ਜੇ ਸਾਹਿਬਜ਼ਾਦੇ ਕੁਰਬਾਨੀਆਂ ਦੇ ਗਏ ਸੀ, ਤਾਂ ਅਸੀਂ ਤਾਂ ਕੁਛ ਨਹੀਂ ਕਰਨਾ ਹੈ।
ਜੀ।
ਅਸੀਂ ਅੱਜ ਵੀ ਮਰਨ ਨੂੰ ਤਿਆਰ ਬੈਠੇ ਹਾਂ, ਅੱਜ ਵੀ ਖੜ੍ਹਨ ਨੂੰ ਤਿਆਰ ਬੈਠੇ ਹਾਂ।
ਜੀ।
ਸਿੱਖ ਕੌਮ ਇਦਾਂ ਦੀ ਆ, ਕਦੀ ਵੀ ਕਿਸੇ ਤੋਂ ਪਿੱਛੇ ਨਹੀਂ ਹਟਦੀ, ਜਿੱਥੇ ਲੋੜ ਪੈਂਦੀ ਆ ਖੜ੍ਹੇ ਆ। ਪਰ ਗੁਰੂ ਸਾਹਿਬ ਜੀ ਨੇ ਸਾਨੂੰ ਇੱਕ ਬਹੁਤ ਵੱਡੀ ਪ੍ਰਾਪਤੀ ਦਿੱਤੀ ਸੀ, ਉਹ ਸਾਡੇ ਤੋਂ ਕੋਈ ਨਹੀਂ ਲੈ ਸਕਦਾ।
ਜੀ। ਬਿਲਕੁਲ।
ਜਦੋਂ ਮੈਂ ਤੁਹਾਨੂੰ ਦੱਸਦਾ, ਕੋਈ ਜੰਗ ਲੜੀ ਗਈ ਸੀ, ਜੰਗ ਦੇ ਵਿੱਚੋਂ ਸਾਰੇ ਭਾਈਚਾਰੇ ਦੇ ਕਬੀਲੇ ਬੈਠੇ ਸੀ।
ਜੀ।
ਕੋਈ ਘੋੜਾ ਲੈ ਗਿਆ, ਕੋਈ ਜ਼ਮੀਨ ਲੈ ਗਿਆ, ਕੋਈ ਦੇਹ ਦੌਲਤ ਲੈ ਗਿਆ, ਕਿਸੇ ਨੇ ਉੱਥੇ ਦੇ ਕਿਲੇ ਸਾਂਭ ਲਏ। ਤੇ ਸਾਡੇ ਭਾਈਚਾਰੇ ਦੇ ਜਦੋਂ ਲੋਕ ਉੱਥੇ ਬੈਠੇ ਸੀ ਤੇ ਗੁਰੂ ਸਾਹਿਬ ਕਹਿੰਦੇ, "ਤੁਸੀਂ ਵੀ ਲੈ ਲਓ।" ਗੁਰੂ ਸਾਹਿਬ ਕਹਿੰਦੇ, "ਜੀ ਅਸੀਂ ਲੈਣ ਲਈ ਨਹੀਂ ਬੈਠੇ, ਤੁਸੀਂ ਦਿੱਤਾ ਹੀ ਬਹੁਤ ਕੁਛ ਹੋਇਆ।"
ਤੇ ਫਿਰ ਉਹ ਕਹਿੰਦੇ ਨੇ ਵੀ ਭਾਈ ਤੇ ਤੁਸੀਂ ਜਿਹੜਾ ਵੀ ਕੁਛ ਆ ਭਾਈ, ਕੁਛ ਨਾ ਕੁਛ ਤਾਂ ਦੇਣਾ ਪੈਣਾ, ਜਦੋਂ ਸਾਰਿਆਂ ਨੂੰ ਦਿੱਤਾ ਗਿਆ। ਉਹ ਕਹਿੰਦਾ ਜੀ ਸਾਨੂੰ 5-7 ਮਿੰਟ ਦਿਓ, ਅਸੀਂ ਆਏ। ਉਹ ਮਗਰ ਸਾਡੇ ਭਾਈਚਾਰੇ ਦੇ ਕਬੀਲਿਆਂ 'ਚ ਹੀ ਜਾਂਦੇ ਨੇ, ਉੱਥੇ ਗੱਲਬਾਤ ਕਰਦੇ ਨੇ। ਗੱਲਬਾਤ ਕਰਨ ਤੋਂ ਬਾਅਦ ਜਦੋਂ ਅਰਦਾਸ ਕੀਤੀ ਜਾਂਦੀ ਹੈ, ਅਰਦਾਸ ਕਰਨ ਤੋਂ ਬਾਅਦ ਗੁਰੂ ਸਾਹਿਬ ਤੋਂ ਇੱਕ ਨਹੀਂ ਦੋ ਚੀਜ਼ਾਂ ਮੰਗੀਆਂ ਜਾਂਦੀਆਂ ਨੇ। ਕਹਿੰਦੇ ਜੀ ਗੁਰੂ ਸਾਹਿਬ ਜੀ, ਅਸੀਂ ਦੋ ਚੀਜ਼ਾਂ ਲੈਣੀਆਂ। ਉਹ ਆਪੋ ਆਪ ਜਾਣ ਜਾਣ ਸੀ, ਹੱਸ ਪਏ ਦੇਖ ਕੇ ਵੀ ਅੱਜ ਉਹ ਚੀਜ਼ ਲੈ ਜਾਣਗੇ ਜੋ ਕਿਸੇ ਨੇ ਨਹੀਂ ਲਿੱਤੀ। ਤੇ ਜਦੋਂ ਗੁਰੂ ਸਾਹਿਬ ਕੋਲੇ ਜਾਂਦੇ ਨੇ, ਉਹ ਕਹਿੰਦੇ ਜੀ ਦੱਸੋ ਹੁਣ ਤੁਹਾਨੂੰ ਦੋ ਕੀ ਚੀਜ਼ਾਂ ਚਾਹੀਦੀਆਂ? ਕਹਿੰਦੇ ਜੀ ਗੁਰੂ ਸਾਹਿਬ, ਇੱਕ ਸਾਨੂੰ ਸਿੱਖੀ ਦੇ ਦਿਓ, ਇੱਕ ਸਾਨੂੰ ਸੇਵਾ ਦੇ ਦਿਓ। ਅੱਜ ਵੀ ਨੰਦੇੜ ਸਾਹਿਬ, ਹਜੂਰ ਸਾਹਿਬ ਦੇ ਵਿੱਚ ਸਿਕਲੀਗਰ ਭਾਈਚਾਰਾ ਹੀ ਸ਼ਸਤਰਾਂ ਦੀ ਸੇਵਾ ਕਰਦਾ।
ਫੌਲਾਦੀ ਸ਼ਸਤਰ ਨੇ, ਬਹੁਤ ਮਹਿੰਗੇ ਸ਼ਸਤਰ ਨੇ ਉਹ।
ਬਿਲਕੁਲ ਜੀ, ਉਹ ਸ਼ਸਤਰਾਂ ਨੂੰ ਕੋਈ ਬੰਦਾ ਛੂਹ ਨਹੀਂ ਸਕਦਾ। ਸਾਨੂੰ, ਹਾਂ, ਉਹ ਸਾਨੂੰ ਅੱਜ ਪ੍ਰਾਪਤੀਆਂ ਨੇ ਉਹਦੀ ਸੇਵਾ ਦੀਆਂ। ਤੇ ਅੱਜ ਵੀ ਉਹ ਗੁਰੂ ਸਾਹਿਬ ਦੀ ਦਿੱਤੀ ਹੋਈ ਸਿੱਖੀ ਸਾਡੇ ਕੋਲੇ ਪਈ ਆ। ਤੇ ਸਾਡੇ ਕੁਛ ਕੁ ਕਬੀਲਿਆਂ ਦੇ ਇਦਾਂ ਦੀਆਂ ਗੱਲਾਂ ਹੋ ਜਾਂਦੀਆਂ ਨੇ ਵੀ ਬੰਦੇ ਦੇ ਕੇਸ ਕਤਲ ਤਾਂ ਨਹੀਂ ਆ, ਬੱਚੇ ਦਾ ਜਿਹੜਾ ਰਿਸ਼ਤਾ ਲੈ ਕੇ ਆਏ ਨੇ, ਜੇ ਉਹਦੇ ਕੇਸ ਕਤਲ ਹੋਣ ਤਾਂ ਰਿਸ਼ਤੇ ਨੂੰ ਹੀ ਮਨਾ ਕੀਤਾ ਜਾਂਦਾ।
ਕਿਆ ਬਾਤ ਆ, ਇਹ ਅੱਜ ਵੀ ਚੀਜ਼ ਦੇਖੀ ਜਾਂਦੀ ਹੈ?
ਹੁਣ ਥੋੜੇ ਸੇ ਆ 5-7
ਜੇ ਬੱਚਾ ਪਰਿਵਾਰ ਦੇ ਵਿੱਚੋਂ ਕੇਸ ਕਤਲ ਕਰਾ ਲਵੇ ਤਾਂ ਘਰੋਂ ਵੀ ਕੱਢ ਦਿੱਤਾ ਜਾਂਦਾ?
ਇਹ 5-7 ਸਾਲਾਂ ਤੋਂ ਘਟ ਗਿਆ। ਜੇ ਮੈਂ ਉਹ ਤੋਂ ਬਾਅਦ ਗੱਲ ਕਰਾਂ, ਅੱਜ ਤੋਂ 10 ਸਾਲ ਪਹਿਲਾਂ ਇਹ ਚੀਜ਼ਾਂ ਪੁੱਛੀਆਂ ਜਾਂਦੀਆਂ ਸੀ। ਉਹ ਬੱਚਾ ਕੰਮ ਵੀ ਨਹੀਂ ਨਾ ਕਰਦਾ ਹੁੰਦਾ ਸੀ ਤਾਂ ਉਸ ਬੱਚੇ ਦਾ ਵਿਆਹ ਹੋ ਜਾਂਦਾ ਸੀ, ਕਿਉਂਕਿ ਉਹ ਕੇਸਾਧਾਰੀ ਸੀ। ਜੇ ਉਹਦੇ ਕੋਲ ਕੰਮ ਜਿੰਨਾ ਮਰਜ਼ੀ ਤਕੜਾ ਹੋਵੇ, ਜੇ ਉਹ ਕੇਸਾਧਾਰੀ ਨਹੀਂ ਸੀ ਤਾਂ ਵਿਆਹ ਨਹੀਂ ਹੁੰਦਾ ਸੀ। ਇਸ ਕਰਕੇ ਉਹ ਸਿੱਖੀ ਅੱਜ ਸਾਡੇ ਪੂਰਵਕਾਂ ਨੇ ਬਚਾਈ ਆ ਤੇ ਸੇਵਾ ਕਰਨ ਆਏ ਆ। ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਦੇ ਆ ਵੀ ਲੋਕਾਂ ਨੂੰ ਇਸ ਚੀਜ਼ ਦੇ ਵਿੱਚ ਅਕਲ ਆਉਣ। ਜੇ ਸਾਹਿਬਜ਼ਾਦੇ ਤੇ ਪੰਥ ਆਪਣੇ ਲਈ ਕੁਰਬਾਨੀ ਦੇ ਕੇ ਗਿਆ, ਅਸੀਂ ਕੇਸ ਨਹੀਂ ਰੱਖ ਸਕਦੇ। ਧੰਨਵਾਦ ਜੀ।
ਸੋ ਦਰਸ਼ਕੋ, ਬਹੁਤ ਤਰਾਸਦੀ ਹੈ ਸਾਡੇ ਸਿੱਖ ਕੌਮ ਦੀ, ਸਾਡੇ ਪੰਥਕ ਜਥੇਬੰਦੀਆਂ ਦੀ ਕਿ ਇਹਨਾਂ ਸਿਕਲੀਗਰ ਸਿੱਖਾਂ ਨੂੰ ਨਹੀਂ ਪਛਾਣਿਆ, ਇਹਨਾਂ ਨੂੰ ਨਹੀਂ ਸੰਭਾਲਿਆ, ਇਹਨਾਂ ਨੂੰ ਨਹੀਂ ਨੌਕਰੀਆਂ ਦਿੱਤੀਆਂ, ਇਹਨਾਂ ਨੂੰ ਨਹੀਂ ਪੜ੍ਹਾਈ ਦੇ ਅਹੁਦੇ ਦਿੱਤੇ। ਬਹੁਤ ਤਰਾਸਦੀ ਦੀ ਗੱਲ ਹੈ, ਪਰ ਫਿਰ ਵੀ ਇਹ ਆਪਣਾ ਫਰਜ਼ ਨਿਭਾ ਕੇ ਇੱਥੇ ਸੇਵਾ ਕਰਦੇ ਨੇ। ਅੱਜ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਨੂੰ ਵੀ ਸਿਜਦਾ ਕਰ ਰਹੇ ਨੇ, ਸੇਵਾ ਕਰ ਰਹੇ ਨੇ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।